ਇਹ ਵੀ ਹੁਣ ਸਾਨੂੰ ਵੀ ਭਾਈ ਥੱਲੇ ਪੱਥਰ ਆ ਗਿਆ ਬਈ, ਸਾਡੇ ਨਾਲ ਠੱਗੀ ਮਾਰੀ ਆ।
ਨਹੀਂ ਆ ਬੂਟਿਆ ਵਾਹ, ਖੜ ਜਾ, ਖੜ ਜਾ, ਮੈਨੂੰ ਪਾਸੇ ਹੋ ਜਾਣ ਦੇ, ਪਾਸੇ ਹੋ ਜਾਣ ਦੇ, ਮੇਰੇ ਉੱਤੇ, ਉੱਤੇ ਨਾ ਮਾਰ ਦੀਂ, ਖੜ ਜਾ, ਖੜ ਜਾ।
ਉਹਦੇ ਮੂੰਹ ਨਹੀਂ ਦੇਖੀ ਜਾਂਦੇ ਆ। ਇਹ ਬੰਦੇ ਹੀ ਕੰਮ ਕਰਦੇ ਯਾਰ।
ਤਾਂ ਮਿੱਤਰੋ, ਗੱਲ ਸੁਣ ਲਓ ਮੇਰੀ, ਆਪਾਂ ਗੱਲ ਕਰਦੇ ਆਂ ਬਾਈ ਬੂਟਾ ਤੇ ਕੀ ਨਾਂ ਬਾਈ ਆਪਣਾ? ਜਗਮੀਤ ਸਿੰਘ। ਜਗਮੀਤ ਸਿੰਘ ਮੰਨਾ। ਇਹਨਾਂ ਨਾਲ ਮਾਰਿਆ ਠੇਕਾ ਬਾਈ, ਆਪਾਂ ਗੱਲ ਜਾਇਜ਼ ਕਰਨੀ ਆ। ਇਹਨਾਂ ਨਾਲ ਠੇਕਾ ਮਾਰ ਲਿਆ ਖੱਡੇ ਦਾ 1000 ਰੁਪਈਏ 'ਚ। ਵੀ 7 ਬਾਏ 5 ਦਾ ਖੱਡਾ ਪੱਟਣਾ ਤੇ 5 ਫੁੱਟ ਡੂੰਘਾ।
ਹਾਂਜੀ, ਹਾਂਜੀ।
ਹੁਣ ਬਾਈ ਯਾਰ ਤੁਸੀਂ ਦੱਸਿਆ ਜੇ ਕਮੈਂਟਾਂ 'ਚ। ਆ ਲੈ ਇੱਧਰ। ਹੈਂ? ਵਿੱਚ ਆ, ਵਿੱਚ ਨਜ਼ਾਰਾ ਫਿਰ। ਵੀ ਤੁਸੀਂ ਦੱਸਿਆ ਜੇ ਕਮੈਂਟਾਂ 'ਚ ਵੀ ਹੁਣ ਬਾਈ ਮੰਨਾ ਕਹਿੰਦਾ ਯਾਰ ਵੀ ਆ ਆ ਗਿਆ ਵਿੱਚ ਪੱਥਰ ਆ ਗਿਆ, ਵੀ ਇਹਦੇ ਪੈਸੇ ਅਲੱਗ ਲੱਗਣਗੇ। ਵੀ ਇਹ ਦੱਸੋ ਗੱਲ ਜਾਇਜ਼ ਆ ਕਿ ਨਜਾਇਜ਼ ਆ? ਬੂਟੇ ਦੱਸ ਵੀ।
ਇਹ ਵੀ ਹੁਣ ਸਾਨੂੰ ਵੀ ਭਾਈ ਥੱਲੇ ਪੱਥਰ ਆ ਗਿਆ ਬਈ, ਸਾਡੇ ਨਾਲ ਠੱਗੀ ਮਾਰੀ ਆ।
ਨਹੀਂ ਠੱਗੀ ਮਾਰੀ। ਇਹ ਤਾਂ ਤੁਸੀਂ ਤਾਂ ਦੂਜੇ ਪਾਸੇ ਹੋਈ ਜਾਂਦੇ ਗੁਰੂਆ। ਠੱਗੀ ਮੈਨੂੰ ਹੁਣ ਚੇਤਾ ਸੀ ਗੁਰੂਆ, ਮੈਨੂੰ ਕੀ ਬੁੱਢੇ ਬਾਪੂ ਦੀ ਦੁਕਾਨ ਸੀ ਇੱਥੇ ਕਰਿਆਨੇ ਵਾਲੀ।
ਥੱਲੇ ਦੋ ਵਾਰੀ ਦੋ ਧਾਂਗਾਂ ਆਈਆਂ ਇਹਦੀਆਂ।
ਓਏ ਉਹ ਤਾਂ ਕਿਤੇ ਕਿਤੇ ਚੱਲ ਦੂਜਾ ਤਾਂ ਬੱਜਰ ਜਿਹਾ ਸੀਗਾ, ਚੱਲ ਮਿੱਟੀ 'ਚ ਆ ਜਾਂਦਾ। ਹੁਣ ਪੱਥਰ ਵਾਲਾ।
ਇਹਨੇ ਠੱਗੀ ਮਾਰੀ ਆ।
ਠੱਗੀ ਕਿਵੇਂ ਵੱਜ ਗਈ ਯਾਰ, ਦੱਸ ਮੈਨੂੰ।
ਪੱਥਰ ਆ ਗਿਆ ਥੱਲੇ, ਪੱਟਿਆ ਨਹੀਂ ਜਾਂਦਾ।
ਯਾਰ ਉਹ ਤੁਸੀਂ ਉਦੋਂ ਕਹਿਣਾ ਸੀ ਬਾਈ, ਜੇ ਪੱਥਰ ਪੁੱਥਰ ਆ ਗਿਆ ਉਹਦੇ ਪੈਸੇ ਐਕਸਟਰਾ ਹੋਣਗੇ।
ਕਿਹੜਾ ਵੀ ਪੱਥਰ ਵੇਖਿਆ ਥੱਲੇ ਪੱਥਰ ਆ।
ਹਾਂ ਹਾਂ। ਹੁਣ ਫਿਰ?
ਹੁਣ ਫਿਰ ਬਾਈ ਤੈਨੂੰ ਆ ਪੈਸੇ ਵੱਧ ਦੇਣੇ ਪੈਣਗੇ।
ਆ ਬਾਈ ਦੱਸਿਆ ਜੇ ਬਾਈ, ਠੇਕੇ 'ਚ ਸੱਚੀ ਮੈਨੂੰ ਪੈਸੇ ਬਣਦੇ ਆ ਦੇਣੇ ਕਿ ਨਹੀਂ ਦੇਣੇ ਬਣਦੇ? 1000 ਰੁਪਈਏ 'ਚ ਬਾਈ ਠੇਕਾ ਮਾਰਿਆ ਸੀ ਤੇ 7-5 ਦਾ ਟੋਇਆ ਸੀ, 5 ਫੁੱਟ ਡੂੰਘਾ ਪੱਟਣਾ ਸੀ ਤੇ ਥੱਲੇ ਆ ਗਿਆ ਹੁਣ ਪੱਥਰ, ਵੀ ਫਰਸ਼ ਲੱਗੀ ਪੁਰਾਣੀ।
ਐਡਾ ਮੋਟਾ ਵੀਰ ਆ ਗਿਆ ਫਰਸ਼।
ਫਰਸ਼ ਨਾ ਐਡਾ ਮੋਟਾ।
ਐਡਾ ਮੋਟਾ ਫਰਸ਼।
ਹੁਣ ਇਹ ਕਹਿੰਦੇ ਮਿੱਤਰਾ ਰੁਪਈਆ 500 ਅਸੀਂ ਹੋਰ ਲਵਾਂਗੇ। ਹਾਂ। ਐਂ ਗੱਲ ਆ ਬੂਟੇ? ਯਾਰ ਤੁਸੀਂ ਦੱਸੋ, ਜੇ ਤੁਸੀਂ ਫੈਸਲਾ ਕਰਨਾ ਵੀ ਦੇਣੇ ਬਣਦੇ ਕਿ ਨਹੀਂ ਬਣਦੇ, ਜੇ ਤੁਸੀਂ ਵੱਧ ਕਮੈਂਟ ਕਰੋਗੇ ਇਹਨਾਂ ਦੇ ਹੱਕ 'ਚ ਤਾਂ ਦੱਸੋ। ਬਾਕੀ ਯਾਰ ਠੇਕੇ ਦੀ ਗੱਲ ਕੀਤੀ ਜਾਵੇ ਤੇ ਹੁਣ ਠੇਕੇ 'ਚ ਘਾਟਾ ਕੀ ਤੇ ਵਾਧਾ ਕੀ? ਹੁਣ ਬਾਈ ਬੂਟਾ ਲੱਕੜਾਂ ਦਾ ਠੇਕਾ ਮਾਰਦਾ, ਮਾਰਦਾ ਕਿ ਨਹੀਂ? ਤੇ ਜੇ ਕਿਤੇ ਘਾਟਾ ਪੈ ਜੇ ਤੇ ਫਿਰ ਕੀ ਕਹਿ ਦੇਣਾ ਦੇ ਵੀ ਦਿਓ ਮੈਨੂੰ?
ਉਹ ਤਾਂ ਘਾਟਾ ਆ, ਵਾਧਾ ਵਾਧਾ ਬਈ।
ਹਾਂ, ਬਾਕੀ ਤੁਸੀਂ ਦੱਸੋ ਕਿਵੇਂ ਕਰਨਾ, ਆਪਾਂ ਜਿਵੇਂ ਤੁਸੀਂ ਕਹੋਗੇ ਉਵੇਂ ਹੀ ਕਰ ਦਿਆਂਗੇ। ਲੈ ਵੀ ਮਿੱਤਰ।
ਕਦੇ ਕੰਮ ਨਹੀਂ ਕੀਤਾ ਸੀ, ਥੱਲੇ ਪੱਥਰ ਆ ਗਿਆ। ਹੁਣ ਸਾਨੂੰ ਘਾਟਾ ਪੈਂਦਾ।
ਬਾਕੀ ਤੁਸੀਂ ਦੱਸੋ ਬਾਈ ਜੀ ਕਮੈਂਟਾਂ 'ਚ, ਬੰਦਿਆਂ ਨੇ ਜ਼ੋਰ ਬਹੁਤ ਲਾਇਆ। 2 ਘੰਟਿਆਂ ਦੇ ਵਿੱਚ ਆਹ ਟੋਇਆ ਐਡਾ ਪੱਟਤਾ ਇਹਨਾਂ ਨੇ, ਵੇਖ ਲਓ ਵੀ। ਤੇ ਘੰਟੇ ਕੁ ਦੇ ਵਿੱਚ ਵਿੱਚ ਮੈਨੂੰ ਲੱਗਦਾ 7 ਬਾਏ 5 ਤੇ 5 ਫੁੱਟ ਡੂੰਘਾ ਟੋਆ ਪੱਟ ਦੇਣਗੇ ਦੋਵੇਂ ਚੋਬਰ। ਤਗੜੇ ਆ ਬਾਈ ਜੀ ਕੰਮ ਕਰਨ ਨੂੰ। ਬਾਕੀ ਤੁਸੀਂ ਦੱਸੋ ਯਾਰ, ਠੇਕੇ 'ਚ ਜਿਹੜੀ ਗੱਲ ਠੇਕੇ 'ਚ ਹੋ ਗਈ, ਹੁਣ ਥੱਲੇ ਆਪਾਂ ਕਿਹੜਾ ਵੜ ਕੇ ਵੇਖਿਆ ਸੀ ਮੈਂ, ਕਿਉਂ ਵੀਰ? ਮੈਂ ਵੜ ਕੇ ਤਾਂ ਨਹੀਂ ਨਾ ਵੇਖਿਆ ਸੀ। ਹੁਣ ਬਜ਼ੁਰਗਾਂ ਦੀ ਦੁਕਾਨ ਸੀ ਇੱਥੇ ਕਿਤੇ ਪੁਰਾਣੇ ਸਮੇਂ ਦੀ, ਉਹਦੀ ਕਿਤੇ ਫਰਸ਼ ਲੱਗੀ ਸੀ। ਹੈਂ?
ਹੱਟੀ ਦੁਕਾਨ।
ਹੱਟੀ ਸੀ, ਹੱਟੀ ਨਾ, ਤੈਨੂੰ ਵੀ ਪਤਾ ਨਾ ਹੱਟੀ ਸੀ। ਫਿਰ ਤੂੰ ਪਹਿਲਾਂ ਦਾ, ਤੈਨੂੰ ਪਤਾ ਹੋਣਾ ਚਾਹੀਦਾ ਵੀ ਹੱਟੀ ਇੱਥੇ।
ਮੈਂ ਲੱਗਿਆ ਨਾ ਸੀਰੀ ਸਾਂਝੀ ਇੱਥੇ।
ਅੱਛਾ, ਤੇ ਫਿਰ ਤੈਨੂੰ ਪਤਾ ਸੀ, ਤੂੰ ਦੱਸਿਆ ਕਿਉਂ ਨਹੀਂ ਬਈ?
ਹੱਟੀ ਸੀ, ਥੱਲੇ ਫਰਸ਼ ਪਾਈ, ਉਹ ਨਿਕਲੀ ਹੈ।
ਹੈਂ? ਬਾਪੂ ਦੀ ਹੱਟੀ ਸੀ, ਫਿਰ ਤੂੰ ਦੱਸਿਆ ਕਿਉਂ ਨਹੀਂ? ਹੁਣ ਫਿਰ ਮੇਰਾ ਤਾਂ ਨਹੀਂ ਨਾ ਕਸੂਰ, ਤੁਹਾਨੂੰ ਤਾਂ ਪਤਾ ਸੀ ਨਾ। ਕਿਉਂ ਮੰਨੇ ਨੂੰ ਪਤਾ ਸੀ ਨਾ ਫਿਰ?
ਨਹੀਂ, ਇਹਨੂੰ ਪਤਾ ਸੀਗਾ।
ਆ ਬਸ ਮੰਨੇ, ਤੇਰੇ ਬਰਾਬਰ ਹੋ ਜਾਣਾ ਕੰਮ।
ਇੱਥੇ ਓਕੇ ਰੱਖਣਾ ਪੈਣਾ ਬਾਈ।
ਹੁਣ ਤਾਂ ਭਾਵੇਂ ਦੀ ਯਾਰ 80 ਫੁੱਟ ਪਟਾ ਲਾ।
ਹਾਂ।
ਕੋਈ ਪਰਵਾਹ ਨਹੀਂ।
ਪੱਟ ਦੇਂਗਾ?
ਹੁਣ ਮੇਰੀ ਗੱਲ ਸੁਣ। ਹੁਣ ਤੂੰ ਆਪਦੀ ਕਾਰਵਾਈ ਕਰ ਰਿਹਾ, ਮੈਂ ਆਪਦੀ ਕਾਰਵਾਈ ਸ਼ੁਰੂ ਕਰਾਂ, ਜਿਵੇਂ ਅੱਗੇ ਕੀਤੀ ਹੈ।
ਹਾਂ।
ਐ ਮਾਰ ਮਾਰ ਕੇ ਚੁੰਦਾ ਨਹੀਂ ਆ ਇਹ ਬਸ। ਮੈਨੂੰ ਪਤਾ ਮੈਂ ਵੇਖੀ ਜਾਂਦਾ ਚੱਲਣ ਚੱਲੇ। ਹੈਂ?
ਇਹਨੂੰ ਕਹਿੰਦੇ।
ਬੋਲਦਾ ਨਹੀਂ। ਫਿਰ ਗਿਆ ਕਿ ਨਹੀਂ?
ਗਿਆ, ਗਿਆ। ਵਾਕਈ, ਇਹ ਆਖੀ ਜਾਵੇ ਘਣ ਲਿਆ ਜਾ ਕੇ। ਇਹ ਆਖੀ ਜਾਵੇ ਘਣ ਲਿਆ ਨਾ।
ਤੋੜੇਗਾ ਦਸਤਾ ਯਾਰ, ਦਸਤਾ।
ਦਸਤਾ, ਉਹ ਦਸਤਾ ਟੁੱਟ ਜੂਗਾ ਭਰਾਵਾ, ਦਸਤਾ।
ਦਸਤਾ ਤੋੜੇਗਾ, ਮੈਂ ਵੀ ਪੱਟੇ ਅੱਜ ਘਾਟ। ਤੇਰੇ ਵਾਸਤੇ ਰੋ ਦਸਤਾ ਤੋੜ ਕੇ ਪਰੇ ਕਰੇਗਾ।